ਮਜ਼ਦੂਰਾਂ ਦੀ ਕੀ ਵੀ ਸਰਕਾਰ ਜਿਹੜੀ ਆ, ਜਦੋਂ ਲੋੜ ਹੁੰਦੀ ਆ, ਉਦੋਂ ਵਰਕਰ ਜਿਹੜੇ ਬਣਾਉਂਦੇ ਆ, ਉਹ ਕਣਕ ਸਾਰੀ ਆਪ ਵੇਚ ਜਾਂਦੇ, ਗਰੀਬ ਰਹਿ ਜਾਂਦੇ। ਠੀਕ ਹੈ ਨਾ? ਤੇ ਦੂਜੀ ਗੱਲ, ਮੁੜ ਕੇ ਮੈਂ ਅਜੇ ਤਾਈਂ ਆਪਣਾ ਧਰਮਵੀਰ ਮਰ ਗਿਆ, ਉਹਦਾ ਵਰਕਰ ਨੂੰ ਕਾਰ ਦੇਤੀ, ਗਰੀਬ ਰਹਿ ਗਏ ਫਿਰ ਉਸੇ ਦੇ ਉਸੇ। ਇਹਦੇ ਪਾਣੀ ਨਹੀਂ ਕਢਾ ਸਕਦੇ, ਹੋਰ ਇਹ ਕੀ ਕੰਮ ਸਾਡਾ ਕਰ ਦੇਣਗੇ? ਠੀਕ ਹੈ ਨਾ? ਦਿਹਾੜੀ ਦੀ ਉਹ ਨਹੀਂ ਬੰਦੇ, ਗਰੀਬ ਤੁਰੇ ਫਿਰਦੇ ਆ ਤੇ ਇਹ ਨਿਆਣਾ ਜੰਮਣ ਲੱਗੇ ਮਰ ਜਾਂਦੇ, ਇੱਕ ਬਣਾਉਂਦੇ ਆ, ਅਸੀਂ ਚਾਰ ਪੰਜ ਪੰਜ ਤੇ ਬਣਦੇ ਤੇ ਸਾਡੇ ਤੱਕ, ਤੇ ਫੇਰ ਵੀ ਸਾਨੂੰ ਕੱਖ ਨਹੀਂ ਮਿਲਦਾ। ਤੇ ਪੈਨਸ਼ਨਾਂ ਉਹ ਵੀ ਖਰਾਬ ਕਰਨ ਡਏ ਆ, ਆਂਹਦੇ ਪੱਕਾ ਦੇ ਦਿਆਂਗੇ ਆਪਣਾ ਸੋਈ ਨੂੰ, ਜਨਾਨੀ ਨੂੰ, ਉਹ ਵੀ ਕੱਖ ਨਹੀਂ। ਸਰਕਾਰ ਤੇ ਕੱਖ ਵੀ ਨਹੀਂ ਕਰਨ ਡਈ, ਗਰੀਬਾਂ ਬਾਰੇ ਕੋਈ ਨਹੀਂ ਸੋਚਦਾ।
ਕਿੰਨੇ ਸਾਲ ਹੋ ਗਏ ਮਜ਼ਦੂਰੀ ਕਰਦੇ ਹੋ?
ਮਜ਼ਦੂਰੀ ਮੈਨੂੰ 50 ਸਾਲ ਹੋ ਗਏ ਆ।
50 ਸਾਲ 'ਚ
10 ਰੁਪਏ ਦਿਹਾੜੀ ਤੋਂ ਚੱਲੇ ਅਸੀਂ।
50 ਸਾਲ 'ਚ ਇੱਥੇ ਖਲੋਤਿਆਂ ਕੋਈ ਅੱਡਾ ਬਣਿਆ, ਕੋਈ ਢੋਈ?
ਕੋਈ ਅੱਡਾ ਨਹੀਂ ਬਣਿਆ। ਪਹਿਲਾਂ ਬੋਹੜੀ ਕੋਈ ਉੱਥੇ ਅਸੀਂ ਲੜੇ ਦੁਕਾਨਾਂ ਨਾਲ, ਇੱਥੇ ਵੀ ਇਹੋ ਹਾਲ ਏ ਤੇ ਥਾਣੇ ਵਾਲੇ ਨਹੀਂ ਖਲੋਣ ਦਿੰਦੇ।
ਕੀ ਹੋਣਾ ਚਾਹੀਦਾ?
ਜੋਰਾ ਜਬਰੀ ਖਲੋਤੇ ਆ ਅਸੀਂ।
ਕੀ ਹੋਣਾ ਕੀ ਚਾਹੀਦਾ?
ਕੀ ਹੋਣਾ ਕੀ, ਏਦਾਂ ਗਰੀਬ ਧੱਕੇ ਖਾਂਦੇ ਫਿਰਦੇ, ਤੁਹਾਡੇ ਸਾਹਮਣੇ ਹੀ ਆ।
ਕੋਈ ਜਗ੍ਹਾ ਹੁਣ ਬਣੀ ਚਾਹੀਦੀ?
ਕੋਈ ਅੱਡਾ ਬਣਨਾ ਚਾਹੀਦਾ ਵਾ, ਕੋਈ ਸਹੂਲਤ ਮਿਲਣੀ ਚਾਹੀਦੀ। ਪਰ ਸਹੂਲਤ ਖਾ ਜਾਂਦੇ ਆਗੂ, ਜਿਹੜੇ ਅਗਾੜੀ ਚਮਚੇ ਆ, ਉਹ ਖਾ ਜਾਂਦੇ ਆ। ਉਦੋਂ ਕੋਈ ਗੱਲਾਂ ਕਰਦੇ ਆ, ਨਿਆਣਾ ਜੰਮਣ ਲੱਗੇ ਮਰ ਜਾਂਦੇ ਆ, ਤੇ ਸਾਡੇ ਪੰਜ ਪੰਜ ਨਿਆਣੇ ਅਸੀਂ ਸਰਕਾਰ ਤੇ ਅਸੀਂ ਬਣਾਉਂਦੇ ਆ ਤੇ ਸਾਨੂੰ ਮਿਲਦਾ ਕੱਖ ਨਹੀਂ।
ਜਿੱਦਾਂ ਹੁਣ ਵੋਟਾਂ ਆਉਣ ਵਾਲੀਆਂ, ਲੋਕਾਂ ਘਰ ਘਰ ਪਹੁੰਚਣਾ, ਮੰਤਰੀਆਂ ਦਾ ਬੰਦੇ ਸਾਰੇ ਪਹੁੰਚਣਾ।
ਓਏ ਉਦੋਂ ਤੇ ਬੜੇ ਮਿੱਠੇ ਹੋ ਜਾਂਦੇ ਆ, ਉਦੋਂ ਤੇ ਪੈਰੀਂ ਪੈਂਦੇ ਆ।
ਫਿਰ ਲੱਗਦਾ ਨਹੀਂ ਵੀ ਤੁਹਾਨੂੰ ਮੂਰਖ ਬਣਾਇਆ ਜਾਂਦਾ?
ਮੂਰਖ ਬਣਾ ਜਾਂਦੇ ਆ। ਹੁਣ ਨਹੀਂ ਨਾ ਗਾਂਹ ਬਣਨਾ। ਹੁਣ ਇਹ ਤੁੰਨ ਕੇ ਰੱਖਾਂਗੇ ਤੇ ਭਰੇ ਪਏ। ਤਾਂ ਉਹ ਨਹੀਂ ਇਹ ਕਿ ਚਲਾ ਸਕਦੇ, ਹੋਰ ਕੀ ਇਹ ਕਰਦੇ ਨੇ? ਥਾਣੇ 'ਚ ਕੰਮ ਕਰਨਾ, ਪੈਸੇ ਦੇ ਕੇ ਕਰਵਾ ਲਈ, ਉਦੋਂ ਹੀ ਆਵਾਜ਼ ਨਹੀਂ ਦਿੰਦੇ। ਜੇ ਕੰਮ ਤੈਨੂੰ ਪੈ ਜੇ ਤੇ ਪੈਸੇ ਦੇ ਕੇ ਤੂੰ ਕਰਵਾਉਣਾ ਵਾ, ਇਹਨਾਂ ਨਹੀਂ ਤੈਨੂੰ ਆਵਾਜ਼ ਦੇਣੀ, ਕੋਈ ਆਵਾਜ਼ ਨਹੀਂ ਦਿੰਦੇ। ਭਾਵੇਂ ਕੋਈ ਧਰਮਵੀਰ ਆ ਜੇ, ਭਾਵੇਂ ਆ ਸੋਹਲ ਆਪਦੀ ਦਵਾਈਆਂ ਦੇਈ ਜਾਂਦਾ, ਉਹ ਕਿਸੇ ਨੂੰ ਮੂੰਹ ਨਹੀਂ ਵਿਖਾਇਆ। ਸਮਝ? ਇਹ ਗੱਲਾਂ ਵਾ, ਸਰਕਾਰ ਨਸ਼ੇ ਪੰਜਾਬ ਨੂੰ ਆਪ ਲਾਉਣ ਲਈ ਜਿਹੜੇ ਆਪਣਾ ਫ੍ਰੀ ਦਵਾਈਆਂ ਦੇਣ ਡਏ ਆ। ਇਹ ਆਪ ਨਸ਼ੇ ਬੇੜਾ ਗਰਕ ਪੰਜਾਬ ਦਾ ਇਹ ਕਰਨ ਡਏ।
ਗੋਲੀ ਬੰਦ ਹੋਣੀ ਚਾਹੀਦੀ, ਗੋਲੀ।
ਹਾਂ, ਫ੍ਰੀ ਗੋਲੀ ਜਿਹੜੀਆਂ ਦੇਣ ਡਏ ਆ, ਇਹ ਜੇ ਕੰਟਰੋਲ ਕਰਨ ਤੇ ਹੋ ਵੀ ਸਕਦਾ ਵਾ, ਪਰ ਇਹ ਨਹੀਂ ਕਰਦੇ, ਸ਼ਰਾਬ ਤੇ ਆਪ ਵੇਚਦੇ ਆ।
ਬਾਬਾ ਜੀ, ਮਜ਼ਦੂਰ ਮੇਰੇ ਤੋਂ ਵੱਧ ਬਜ਼ੁਰਗਾਂ ਨੂੰ ਜਿਨ੍ਹਾਂ ਨੂੰ 50 ਸਾਲ ਇਹ ਸੰਤਾਪ ਨਭਾਉਂਦਿਆਂ ਹੋ ਗਿਆ। ਹਾਂ। ਆ ਜਿੰਨੇ ਵੀਰ ਖਲੋਤੇ ਆ, ਤੁਸੀਂ ਦੇਖੋ, ਕਈਆਂ ਦੇ ਹੱਥ 'ਚ ਰੋਟੀ ਦੇ ਝੋਲੇ ਆ, ਤੇ ਇਹ ਗੱਲ ਦੀ ਗਰੰਟੀ ਨਹੀਂ ਆ ਵੀ ਇਹ ਬੰਦੇ ਰਾਤ ਨੂੰ ਰੋਟੀ ਲੈ ਕੇ ਜਾਣਗੇ ਘਰੇ ਕਿ ਨਹੀਂ ਲੈ ਕੇ ਜਾਣਗੇ ਬੱਚਿਆਂ ਵਾਸਤੇ।
ਨਾ, ਨਾ।
ਜਿੱਦਾਂ ਚਿੜੀਆਂ ਜਨੌਰ ਚੋਗਾ ਚੁੱਗਣ ਸਵੇਰੇ ਉੱਠ ਪੈਂਦੀਆਂ, ਉਹ ਚੰਗੀਆਂ ਨਾਲੋਂ।
ਉਹ ਚੰਗੀਆਂ, ਚਲੇ ਜਾਂਦੇ ਆ।
ਪਰ ਸਰਕਾਰ, ਜਿੱਦਾਂ ਵੀਰ ਨੇ ਕਿਹਾ ਕਿ ਅਸੀਂ ਚਾਰ ਚਾਰ ਪੰਜ ਪੰਜ ਬੱਚੇ ਪੈਦਾ ਕਰਦੇ ਆ, ਹਾਂ। ਸਾਡੀ ਕਮਿਊਨਿਟੀ ਜ਼ਿਆਦਾ ਵਾ। ਇਸੇ ਹਿਸਾਬ ਨਾਲ ਜੇ ਹਿੰਦੁਸਤਾਨ 'ਚ ਦੇਖਿਆ ਜਾਵੇ, 71 ਤੋਂ 72% ਜਿਹੜੇ ਲੋਕ ਆ ਮਜ਼ਦੂਰੀ ਕਰਦੇ ਆ, ਤੇ ਬਟ ਉਹਦੇ ਵਿੱਚੋਂ ਕੁਝ ਕੁਝ ਬੰਦਿਆਂ ਨੂੰ ਹੀ ਸਰਕਾਰ ਸਹੂਲਤਾਂ ਦਿੰਦੀ ਆ। ਸਰਕਾਰ ਨੂੰ ਚਾਹੀਦਾ ਕਿ ਇੱਕ ਵੱਖਰੇ ਕੈਂਪ ਲਾਏ ਜਾਣ, ਉਹਦੇ 'ਚ ਮਜ਼ਦੂਰਾਂ ਦੀ ਐਨਰੋਲਮੈਂਟ ਕੀਤੀ ਜਾਵੇ।
ਹਾਂ, ਵੇਖੇ ਜਾਣ।
ਜਿਵੇਂ ਕਿ ਸਰਕਾਰ ਕਹਿੰਦੀ ਹੈ ਰੈੱਡ ਕਰਾਸ ਹੈਗਾ, ਰੈੱਡ ਕਰਾਸ ਉਦੋਂ ਹੀ ਕੰਮ ਕਰਦਾ ਜਦੋਂ ਹੜ੍ਹ ਆਉਂਦੇ ਆ। ਅੱਗੋਂ ਪਿੱਛੋਂ ਰੈੱਡ ਕਰਾਸ ਕਿੱਥੇ ਆ? ਇਹਨੂੰ ਫੰਡਿੰਗ ਨਹੀਂ ਹੁੰਦੀ ਸਰਕਾਰ ਤੋਂ? ਇੰਟਰਨੈਸ਼ਨਲ ਫੰਡਿੰਗ ਹੁੰਦੀ ਹੈ, ਸਰਕਾਰ ਕੋਲ ਫੰਡਿੰਗ ਹੁੰਦੀ ਆ। ਇਸੇ ਤਰ੍ਹਾਂ ਦਾ ਇੱਕ ਦਫ਼ਤਰ ਹਰ ਜ਼ਿਲ੍ਹੇ 'ਚ, ਹਰ ਤਹਿਸੀਲ 'ਚ ਪਾਰਦਰਸ਼ੀ ਹੋਣਾ ਚਾਹੀਦਾ, ਜਿੱਥੇ ਹਰ ਗਰੀਬ, ਹਰ ਮਜ਼ਦੂਰ, ਭਾਵੇਂ ਉਹ ਲੱਕੜ ਦੀ ਮਜ਼ਦੂਰੀ ਕਰਦਾ, ਚਾਹੇ ਉਹ ਮਿੱਟੀ ਦੀ ਮਜ਼ਦੂਰੀ ਕਰਦਾ, ਚਾਹੇ ਉਹ ਕਿਸੇ ਤਰ੍ਹਾਂ ਦੀ ਮਜ਼ਦੂਰੀ ਕਰਦਾ, ਉਹ ਜਾ ਕੇ ਆਪਣੀ ਐਨਰੋਲਮੈਂਟ ਕਰਾਵੇ, ਆਪਣੇ ਘਰਾਂ ਦੇ ਮੈਂਬਰ ਲਿਖਾਵੇ। ਉੱਥੋਂ ਉਹਨੂੰ ਦੱਸਿਆ ਜਾਵੇ ਵੀ ਉਹਨੇ ਆਪਣਾ ਜਿਹੜਾ ਕਾਰਡ ਆ, ਆਯੁਸ਼ਮਾਨ ਕਾਰਡ, ਫਲਾਣਾ ਕਾਰਡ, ਜੋ ਸਰਕਾਰਾਂ ਵੰਨ ਸੁਵੰਨੇ ਕਾਰਡ ਕਨਫਿਊਜ਼ ਕਰਨ ਲਈ ਬਣਾ ਦਿੰਦੇ ਆ, ਉਹਨੂੰ ਰਜਿਸਟਰ ਕੀਤਾ ਜਾਵੇ, ਉਹਨਾਂ ਨੂੰ ਬਣਦੀ ਸਹੂਲਤ ਦਿੱਤੀ ਜਾਵੇ, ਫੇਰ ਮਜ਼ਦੂਰ ਦਿਵਸ ਬਣਦਾ, ਨਹੀਂ ਤੇ ਅੱਜ 1 ਮਈ ਆ।
ਰਾਜਾ ਜੀ, ਜਿਸ ਤਰ੍ਹਾਂ ਮਜ਼ਦੂਰਾਂ ਨੂੰ ਜਿਹੜੀ ਸਰਕਾਰ ਵੱਲੋਂ ਜਿਹੜੀ ਸਹਾਇਤਾ ਵੀ ਮਿਲਦੀ ਹੈ ਜਾਂ ਇਹਨਾਂ ਨੂੰ ਕੁਝ ਮਿਲਦਾ, ਉਹਦਾ ਫਾਇਦਾ ਵੀ ਕੋਈ ਚੰਗੇ ਲੋਕ ਲੈ ਜਾਂਦੇ ਆ, ਮਜ਼ਦੂਰ ਤੱਕ ਉਹਦੀ ਕੋਈ ਜਾਣਕਾਰੀ ਨਹੀਂ ਹੁੰਦੀ।
ਇਹ ਇੱਕ ਹਾਸੋਹੀਣਾ ਸਵਾਲ ਜੇ। ਮੈਂ ਤਰਨਤਾਰਨ ਦੇ ਸ਼ਹਿਰ ਦਾ ਵਸਨੀਕ ਆ, ਮੈਂ ਬੜੇ ਇਹੋ ਜਿਹੇ ਲੋਕ ਵੇਖੇ ਜਿਹੜੇ ਨਾ ਫੋਰਚੂਨਰ ਗੱਡੀ ਵਿੱਚ ਕਣਕ ਲੱਦਣ ਆਉਂਦੇ ਆ।
ਉਹ ਯਾਰ
ਕਹਿੰਦੇ ਵੀ ਸਾਨੂੰ ਫ੍ਰੀ ਕਣਕ ਮਿਲੀ ਆ, ਸਾਨੂੰ ਫ੍ਰੀ ਕਣਕ ਮਿਲੀ, ਫ੍ਰੀ ਦਾਲ ਮਿਲੀ ਆ, ਤੇ ਜਿਹੜਾ ਗਰੀਬ ਆ ਉਹਨੂੰ ਕੁਝ ਨਹੀਂ ਮਿਲਦਾ।
90 ਕਿੱਲੀ ਆਉਣੀ।
ਕਿਉਂਕਿ ਜਿਹੜੇ ਚਹੇਤੇ ਹੁੰਦੇ ਆ ਸਾਡੇ ਲੀਡਰਾਂ ਦੇ, ਜਿਹੜੇ ਅਖੌਤੀ ਲੀਡਰ ਬਣ ਜਾਂਦੇ ਆ, ਭਾਵੇਂ ਉਹ ਕਿਸੇ ਸਰਕਾਰ ਦੇ, ਕਿਸੇ ਕਮਿਊਨਿਟੀ ਦੇ ਹੋਣ, ਉਹਨਾਂ ਨੂੰ ਸਹੂਲਤ ਮਿਲਦੀ ਆ ਕਣਕਾਂ ਦੀ, ਦਾਲ ਦੀ, ਲਟਰ ਪਟਰ ਦੀ। ਇਹਨਾਂ ਗਰੀਬਾਂ ਨੂੰ ਕੁਝ ਨਹੀਂ ਮਿਲਦਾ। ਜੇ ਇਹਨਾਂ ਨੂੰ ਮਿਲਦਾ ਤੇ ਇਹ ਇੱਥੇ ਦਿਹਾੜੀਆਂ ਕਰਨ, ਕਿਉਂਕਿ ਇਹਨਾਂ ਨੂੰ ਇਨਕਮ ਚਾਹੀਦੀ ਆ। ਜਿਹੜੀ ਕਣਕ ਦਾਲ ਆ, ਉਹ ਢਿੱਡ ਭਰ ਸਕਦੀ ਆ, ਜ਼ਰੂਰਤਾਂ ਨਹੀਂ ਪੂਰੀਆਂ ਕਰ ਸਕਦੀ।
ਸਰ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਸਵਾਗਤ ਕਰਦਾ। ਮਜ਼ਦੂਰ ਦਿਵਸ ਇੰਟਰਨੈਸ਼ਨਲ ਲੈਵਲ ਤੇ ਮਨਾਇਆ ਜਾਂਦਾ ਔਰ ਮੈਂ ਸਾਰੇ ਕਿਰਤੀ ਵਰਗ ਨੂੰ ਮਜ਼ਦੂਰ ਦਿਵਸ ਦੀ ਵਧਾਈ ਦਿੰਦਾ, ਪਰ ਇਹ ਆਪਣੇ ਹੱਕਾਂ ਬਾਰੇ ਜਾਗਰੂਕ ਨਹੀਂ ਆ। ਸੱਚੀ ਗੱਲ ਹੈ। ਮੰਨ ਲਿਆ ਜਾਵੇ ਵੀ ਇਹ ਘੱਟ ਪੜ੍ਹੇ ਲਿਖੇ ਨੇ ਜਾਂ ਜੋ ਵੀ ਆ, ਪਰ ਜਿਹੜਾ ਪੜ੍ਹਿਆ ਲਿਖਿਆ ਵਰਗ ਆ, ਉਹ ਕਿੰਨਾ ਕੁ ਜਾਗਰੂਕ ਆ? ਪੜ੍ਹਿਆ ਲਿਖਿਆ ਵਰਗ ਵੀ ਬਹੁਤ ਜਲਦੀ, ਭਾਵੇਂ ਕੋਈ ਐਮਏ, ਬੀਐਡ, ਕੋਈ ਪੀਐਚਡੀ ਵੀ ਆ, ਉਹ ਬਹੁਤ ਜਲਦੀ ਮੰਦਰ, ਮਸਜਿਦ, ਗੁਰਦੁਆਰੇ ਦੇ ਨਾਂ ਤੇ ਪੋਲਰਾਈਜ਼ ਹੋ ਜਾਂਦਾ, ਕਿਉਂਕਿ ਸਰਕਾਰ ਦੀ ਇੱਕ ਹਿਡਨ ਪਾਲਿਸੀ ਹੁੰਦੀ ਆ ਲੋਕਾਂ ਨੂੰ ਜਾਗਰੂਕਤਾ ਨਹੀਂ ਆਉਣ ਦੇਣੀ। ਤੇ ਇਹਨਾਂ ਨੂੰ ਤਾਂ ਜਾਗਰੂਕਤਾ ਉਹਨਾਂ ਨਹੀਂ ਆਉਣ ਦੇਣੀ। ਇਹਨਾਂ ਨੂੰ ਕਿਸੇ ਨੂੰ ਨਹੀਂ ਪਤਾ, ਸਰਕਾਰ ਨੇ ਕਰੋਨਾ ਦੌਰਾਨ ਲੇਬਰ ਲਾਜ਼ ਵਿੱਚ ਅਮੈਂਡਮੈਂਟ ਕਰਕੇ ਇਹਨਾਂ ਦੇ ਕੰਮ ਕਰਨ ਦੇ ਜਿਹੜੇ ਘੰਟੇ ਆ, ਉਹ 8 ਘੰਟੇ ਸੀ ਪਹਿਲਾਂ, ਹੁਣ ਉਹ 12 ਘੰਟੇ ਕਰਤੇ।
ਕੀ ਹੋਣਾ ਚਾਹੀਦਾ ਸਰਕਾਰ ਨੂੰ, ਕੀ ਸੋਚਣਾ ਚਾਹੀਦਾ ਇਹਨਾਂ ਬਾਰੇ?
ਸਰਕਾਰ ਨੇ ਕੁਝ ਨਹੀਂ ਸੋਚਣਾ। ਸਰਕਾਰ ਦਾ ਕੋਈ ਨੁਮਾਇੰਦਾ ਬਿਨਾਂ ਸ਼ੱਕ ਮੇਰੇ ਨਾਲ ਇਸ ਮਾਮਲੇ ਤੇ ਆ ਕੇ ਲਾਈਵ ਡਿਬੇਟ ਕਰ ਲਵੇ। ਸਰਕਾਰ ਨੇ ਨਹੀਂ ਸੋਚਣਾ, ਇਹ ਲੋਕਾਂ ਨੇ ਸਰਕਾਰ ਨੂੰ ਸੋਚਣ ਲਾਉਣਾ। ਜਦੋਂ ਲੋਕ ਪਾਰਲੀਮੈਂਟ ਦੀ ਇਲੈਕਸ਼ਨ ਆ ਰਹੀ ਆ, ਲੋਕ ਸਾਰੇ ਕੰਟੈਸਟੈਂਟਸ ਨੂੰ ਸਵਾਲ ਪੁੱਛਣਗੇ ਬਾਂਹ ਫੜ ਕੇ ਕਿ ਦੱਸੋ ਜੀ, ਤੁਸੀਂ ਸਾਡੇ ਨਾਲ 19 'ਚ ਆਹ ਗੱਲ ਕੀਤੀ ਸੀ, ਤੁਹਾਡੀ ਪਾਰਟੀ ਨੇ ਆਹ ਗੱਲ ਕੀਤੀ ਸੀ, ਆਹ ਕਿੱਥੇ ਤੁਹਾਡੀ ਪਰਫਾਰਮੈਂਸ ਕੀ ਤੁਹਾਡੀ? ਫੇਰ ਗੱਲ ਹੋਊਗੀ ਸਰ। Thank you.